ਮਾਇਆ ਦੇ ਪ੍ਰਭਾਵ ਹੇਠ ਆਏ ਹੋਏ ਬੰਦੇ ਦੀ ਮੱਤ ਇੰਨੀ ਹੌਲੀ ਹੈ, ਇੰਨੀ ਹਲਕੀ ਹੈ ਕਿ ਇਹਨੂੰ ਇਹ ਸਮਝ ਨਹੀਂ ਆਉਂਦਾ ਕਿ ਸਾਨੂੰ ਦੇਣ ਵਾਲਾ ਕੌਣ ਹੈ, ਇਹਨੂੰ ਖਵਾਉਣ ਵਾਲਾ ਕੌਣ ਹੈ ਤੇ ਇਹਨੂੰ ਪਾਲਣ ਵਾਲਾ ਕੌਣ ਹੈ। ਸੰਸਾਰ ਵਿੱਚ ਵਿਚਰਦਿਆਂ ਜੇ ਕੋਈ ਜੀਵ ਕਿਸੇ ਦੀ ਮਦਦ ਕਰ ਦੇਵੇ, ਜਿਵੇਂ ਮੰਨ ਲਓ ਕਿਸੇ ਬੰਦੇ ਨੇ ਕਿਸੇ ਦੀ ਮਦਦ ਕੀਤੀ ਹੈ, ਉਹ ਬੰਦਾ ਸਾਰੀ ਉਮਰ ਉਹਨੂੰ ਚੇਤੇ ਵਿੱਚ ਰੱਖਦਾ ਕਿ ਫਲਾਣਾ ਬੜਾ ਚੰਗਾ ਸੀ, ਉਹਨੇ ਮੇਰੀ ਮਦਦ ਕੀਤੀ, ਮੇਰੀ ਹੈਲਪ ਕੀਤੀ, ਮੇਰੇ ਨਾਲ ਖਲੋਤਾ। ਸਾਰੀ ਉਮਰ ਉਹਨੂੰ ਆਪਣੇ ਚੇਤੇ ਵਿੱਚ ਰੱਖਦਾ ਕਿ ਉਹਨੇ ਭਾਈ ਮੇਰਾ ਭਲਾ ਕੀਤਾ। ਪਰ ਇਹ ਬੰਦਾ ਮੂਰਖ ਏਡਾ ਵੱਡਾ ਹੈ ਜਿਹੜਾ ਪਰਮੇਸ਼ਰ ਜਿਹਨੇ ਦੇਹੀ ਦਿੱਤੀ ਹੈ, ਸੋਹਣੇ ਨੈਣ ਨਕਸ਼ ਦਿੱਤੇ ਨੇ, ਭਾਈ ਭੈਣ ਸਾਕ ਸੰਬੰਧੀ ਰਿਸ਼ਤੇਦਾਰੀਆਂ, ਰਹਿਣ ਨੂੰ ਧਰਤੀ, ਖਾਣ ਨੂੰ, ਪੀਣ ਨੂੰ, ਪਹਿਨਣ ਨੂੰ ਸਭ ਕੁਝ ਦਿੱਤਾ, ਉਹਨੂੰ ਕਦੇ ਸਲਾਹਿਆ ਨਹੀਂ। ਇੱਕ ਬੰਦੇ ਨੇ ਕੋਈ ਚੀਜ਼ ਦੇ ਦਿੱਤੀ, ਕੋਈ ਮਦਦ ਕਰ ਦਿੱਤੀ, ਉਹਨੂੰ ਸਾਰੀ ਉਮਰ ਚੇਤੇ 'ਚ ਰੱਖਦਾ, ਸਾਰੀ ਉਮਰ ਉਹਨੂੰ ਸਲਾਹੁੰਦਾ ਕਿ ਫਲਾਣੇ ਨੇ ਮੇਰੀ ਮਦਦ ਕੀਤੀ ਸੀ। ਪਰ ਜਿਹੜੇ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ, ਜਿਹਦੇ ਤੋਂ ਬਿਨਾਂ ਕਦੇ ਕੁਝ ਪ੍ਰਾਪਤੀ ਵੀ ਨਹੀਂ ਹੋ ਸਕਦੀ, ਉਹਨੂੰ ਕਦੇ ਯਾਦ ਵੀ ਨਹੀਂ ਕੀਤਾ। ਉਹ ਤੇਰੇ ਉੱਤੇ ਪੰਕਤੀਆਂ ਬੰਦਿਆਂ ਢੁਕਦੀਆਂ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਛੱਡ ਕੇ ਤੂੰ ਬੰਦਿਆਂ ਨੂੰ ਸਲਾਹੁੰਦਾ ਫਿਰਦਾ ਹੈ। ਸਭ ਕੁਝ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ, ਉਹਦੇ ਤੋਂ ਬਿਨਾਂ ਕਦੇ ਕਿਸੇ ਨੂੰ ਕੁਝ ਪ੍ਰਾਪਤ ਨਹੀਂ ਹੋ ਸਕਦਾ। ਉਹ ਬੰਦਿਆ ਉਹਨੂੰ ਸਲਾਹੁਣਾ ਕਰ ਜਿਹਦਾ ਪੈਦਾ ਕੀਤਾ ਹੋਇਆ ਸਾਰਾ ਕੁਝ ਹੈ, ਉਹ ਇੱਕੋ ਇੱਕ ਵਾਹਿਗੁਰੂ ਹੈ।